ਇਹ ਬਰੀਫ ਦੇ ਵਿੱਚ ਹੁਣ ਤੁਹਾਨੂੰ ਦੱਸਾਂਗਾ ਕਿ ਕਿਵੇਂ ਅਡਲਟਰੇਟਡ ਯਾਨੀ ਜ਼ਹਿਰੀਲੀਆਂ ਮਿਲਾਵਟੀ ਚੀਜ਼ਾਂ ਤੁਹਾਡੀ ਸਿਹਤ ਵਿਗਾੜ ਸਕਦੀਆਂ ਨੇ। ਸਭ ਤੋਂ ਪਹਿਲਾ ਜਿਹੜਾ ਇੰਪੈਕਟ ਹੁੰਦਾ ਤੁਹਾਡੀ ਡਾਈਜੈਸ਼ਨ ਤੇ ਹੁੰਦਾ ਹੈ। ਜੇ ਤੁਸੀਂ ਅਡਲਟਰੇਟਡ ਦੁੱਧ, ਘਿਓ, ਪਨੀਰ ਖਾਂਦੇ ਹੋ ਤਾਂ ਤੁਹਾਨੂੰ ਇਨਡਾਈਜੈਸ਼ਨ ਦੀ ਪ੍ਰੋਬਲਮ ਆ ਸਕਦੀ ਹੈ, ਤੁਹਾਡਾ ਖਾਣਾ ਨਹੀਂ ਪਚੇਗਾ, ਤੁਹਾਨੂੰ ਲੂਜ਼ ਮੋਸ਼ਨ ਲੱਗ ਸਕਦੇ ਨੇ, ਗੈਸਟ੍ਰੋਐਂਟਰਾਈਟਿਸ ਦੀ ਪ੍ਰੋਬਲਮ ਹੋ ਸਕਦੀ ਹੈ। ਤੇ ਦੂਜਾ ਜਿਹੜਾ ਵੱਡਾ ਇੰਪੈਕਟ ਹੈ ਕਿ ਜਿਹੜੀ ਨਿਊਟ੍ਰੀਸ਼ਨ ਤੁਹਾਨੂੰ ਇਹਨਾਂ ਚੀਜ਼ਾਂ ਤੇ ਮਿਲਦੀ ਹੈ, ਭਾਵੇਂ ਤੁਸੀਂ ਕੈਲਸ਼ੀਅਮ ਲੈ ਲਓ, ਦੁੱਧ 'ਚ ਮਿਲਦਾ ਤੁਹਾਨੂੰ, ਜਾਂ ਫਿਰ ਤੁਹਾਨੂੰ ਪ੍ਰੋਟੀਨ ਮਿਲਦੀ ਹੈ, ਇਹਦੇ ਦੂਜੇ ਜਿਹੜੇ ਨਿਊਟ੍ਰੀਐਂਟਸ ਮਿਲਦੇ ਨੇ ਉਹ ਤੁਹਾਨੂੰ ਨਹੀਂ ਮਿਲਣਗੇ, ਕਿਉਂਕਿ ਜਿਹੜੀ ਅਡਲਟਰੇਟਡ ਚੀਜ਼ ਹੈ ਉਹਦੇ ਵਿੱਚ ਇਨ ਚੀਜ਼ਾਂ ਦੀ ਐਬਸੈਂਸ ਹੁੰਦੀ ਹੈ, ਇਹ ਚੀਜ਼ਾਂ ਮਿਲਦੀਆਂ ਨਹੀਂ। ਤੇ ਫਿਰ ਤੁਸੀਂ ਗੱਲ ਕਰ ਲਓ, ਜੇ ਤੁਸੀਂ ਲੌਂਗ ਰਨ ਤੇ ਇਹਨਾਂ ਚੀਜ਼ਾਂ ਨੂੰ ਖਾਈ ਜਾਂਦੇ ਹੋ ਤੇ ਤੁਹਾਨੂੰ ਕਿਡਨੀ ਜਾਂ ਫਿਰ ਲੀਵਰ ਦਾ ਜਿਹੜਾ ਨੁਕਸਾਨ ਹੈ ਉਹ ਹੋ ਸਕਦਾ ਹੈ, ਕਿਉਂਕਿ ਜਿਹੜੇ ਕੈਮੀਕਲ ਦੇ ਨਾਲ ਇਹ ਮਿਲਾਵਟੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਉਹ ਤੁਹਾਡੇ ਲੀਵਰ ਜਾਂ ਕਿਡਨੀ ਨੂੰ ਡੈਮੇਜ ਕਰ ਸਕਦੇ ਨੇ। ਤੇ ਉਸ ਤੋਂ ਬਾਅਦ ਹੋਰ ਲੌਂਗਰ ਰਨ 'ਚ ਤੁਹਾਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ, ਹਾਰਟ ਡਿਜ਼ੀਜ਼ਸ ਹੋ ਸਕਦੀਆਂ ਨੇ, ਤੁਹਾਡਾ BP ਵੱਧ ਸਕਦਾ ਹੈ, ਤੁਹਾਡਾ ਕੋਲੇਸਟ੍ਰੋਲ ਵੱਧ ਸਕਦਾ ਹੈ। ਤੇ ਕਿਉਂਕਿ ਇਹ ਜਿਹੜੀਆਂ ਮਿਲਾਵਟੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਕੈਮੀਕਲ ਹੁੰਦੇ ਨੇ, ਹਾਨੀਕਾਰਕ ਡੇਂਜਰਸ ਕੈਮੀਕਲਸ। ਐਲਰਜੀ ਤੁਹਾਨੂੰ ਹੋ ਸਕਦੀ ਹੈ ਤੇ ਸਕਿਨ ਦੀ ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਜਿਹੜਾ ਕੈਮੀਕਲ ਤੁਹਾਡੇ ਸਰੀਰ ਤੇ ਜਾਵੇਗਾ ਉਹ ਬਾਹਰ ਤਾਂ ਕਿਸੇ ਨਾ ਕਿਸੇ ਰੂਪ ਤੇ ਆਵੇਗਾ ਹੀ, ਜੇ ਫਿਲਟਰ ਨਾ ਹੋਇਆ ਤਾਂ ਫਿਰ ਸਕਿਨ ਜਾਂ ਐਲਰਜੀ ਵੀ ਹੋ ਸਕਦੀ ਹੈ। ਤੇ ਆਖਿਰ ਵੱਡਾ ਨੁਕਸਾਨ ਕੈਮੀਕਲ ਦੇ ਨਾਲ ਬਣਾਈਆਂ ਗਈਆਂ ਚੀਜ਼ਾਂ ਦੁੱਧ, ਘਿਓ, ਪਨੀਰ ਦਾ ਹੋ ਸਕਦਾ ਹੈ, ਉਹ ਹੈਗਾ ਕੈਂਸਰ। ਕਿਉਂਕਿ ਤੁਹਾਡੇ ਬਾਡੀ ਦੇ ਵਿੱਚ ਜਿਹੜੇ ਕੈਂਸਰ ਕਾਰਕ ਨੇ, ਭਾਵੇਂ ਯੂਰੀਆ ਲੈ ਲਓ ਜਾਂ ਫਿਰ ਦੂਜੇ ਕੈਮੀਕਲ ਨੇ ਲੈ ਲਓ, ਜਿਨ੍ਹਾਂ ਨੂੰ ਮਿਕਸ ਕਰਕੇ ਇਹ ਘਿਓ ਦੇ ਦੁੱਧ ਪਨੀਰ ਬਣਾਇਆ ਜਾਂਦਾ ਹੈ, ਤੇ ਉਸ ਦੀ ਪ੍ਰੈਜ਼ੈਂਸ ਕੈਂਸਰ ਦਾ ਕਾਰਨ ਬਣ ਸਕਦੀ ਹੈ। ਕਾਰਸੀਨੋਜੈਨਿਕ ਹੁੰਦੇ ਨੇ ਇਹ ਪ੍ਰੋਡਕਟ। ਇਹ ਇਸ ਦੇ ਕਰਕੇ ਆ ਤੁਹਾਡੀ ਸਿਹਤ ਪੂਰੀ ਤਰ੍ਹਾਂ ਤੋਂ ਚੈਲੰਜ ਹੋ ਰਹੀ ਹੈ। ਤੇ ਹੁਣ ਪੰਜਾਬ ਸਰਕਾਰ ਦਾ ਇਹ ਇੱਕ ਉਪਰਾਲਾ ਤੁਸੀਂ ਕਹਿ ਲਓ ਜਾਂ ਉਹਨਾਂ ਦੀ ਡਾਇਰੈਕਸ਼ਨ ਆਈ ਹੈ, ਵਾਰਨਿੰਗ ਆਈ ਹੈ ਕਿ ਜੇ ਤੁਸੀਂ ਘਿਓ, ਦੁੱਧ, ਪਨੀਰ ਲੈਣਾ ਤਾਂ ਫਿਰ ਜਿਹੜੇ ਬ੍ਰਾਂਡਡ ਪ੍ਰੋਡਕਟ ਨੇ, ਸਹੀ ਪ੍ਰੋਡਕਟ ਨੇ ਜਾਂ ਫਿਰ ਜੈਨੂਇਨ ਪ੍ਰੋਡਕਟ ਨੇ ਜੋ ਨਕਲੀ ਨਹੀਂ ਹੁੰਦੇ, ਜਾਂ ਫਿਰ ਤੁਸੀਂ ਸਰਕਾਰੀ ਕੋਈ ਬ੍ਰਾਂਡ ਲੈ ਲਓ, ਉਸ ਨੂੰ ਹੀ ਟਰਸਟ ਕਰੋ। ਖੁੱਲ੍ਹਾ ਘਿਓ, ਦੁੱਧ, ਪਨੀਰ ਜੇ ਕਿਤੇ ਵੇਚਿਆ ਜਾ ਰਿਹਾ ਤਾਂ ਉਸ ਨੂੰ ਟਰਸਟ ਨਾ ਕਰੋ, ਤੁਹਾਡੀ ਸਿਹਤ ਕੰਪਰੋਮਾਈਜ਼ ਹੋ ਸਕਦੀ ਹੈ।